ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਇੱਕ ਪਸ਼ੂ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਣੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
6283418097 ਜੀ।
ਠੀਕ ਹੈ ਜੀ। ਇੱਕ ਐਨੀਮਲ ਸੇਲ ਆ ਬਾਈ?
ਹਾਂਜੀ।
ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹ ਆਪ ABS ਦੀ ਆ ਇਹ।
ਠੀਕ ਆ ਜੀ।
ਅੱਗੇ ਜੁਪੀਟਰ ਦੇ ਸੀਮਨ ਤੋਂ ਗੱਭਣ ਆ। ਜੇ ਕਿਸੇ ਨੂੰ ਡਿਟੇਲ ਚਾਹੀਦੀ ਆਪਾਂ ਉਹ ਵੀ ਲੈ ਕੇ ਦੇ ਦਿਆਂਗੇ ਅਗਲੇ ਤੋਂ।
ਠੀਕ ਆ ਜੀ।
ਸੈਕਸਡ ਸੀਮਨ ਤੋਂ ਗੱਭਣ ਆ ਇਹ ਬਾਈ।
ਠੀਕ ਆ। ਲਿਆਂਦੀ ਵੀ ਆ ਬਾਈ ਆਪਣੇ?
ਹਾਂਜੀ ਬਾਈ, ਲਈ ਵੀ ਆਪਣੀ ਆ ਬਾਈ, ਫਾਰਮ ਦੇ ਵਿੱਚੋਂ ਲਈ ਵੀ ਆਪਣੀ।
ਠੀਕ ਆ ਜੀ। ਫਾਰਮ ਦੀ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਕਿਹੜੇ ਪਿੰਡੋਂ ਲਈ ਆ ਬਾਈ ਇਹ?
ਇਹ ਬਾਈ ਬਾਘੇ ਪੁਰਾਣੇ ਰੋਡਿਆਂ ਵਾਲੀ ਸੜਕ ਦੇ ਉੱਪਰ ਆ ਫਾਰਮ, ਉੱਥੋਂ ਲਈ ਆ।
ਠੀਕ ਆ ਜੀ, ਠੀਕ ਆ ਜੀ। ਤੇ ਸੈਕਸਡ ਸੀਮਨ ਲੱਗਿਆ ਵਾ ਜੁਪੀਟਰ ਦਾ ਬਾਈ?
ਹਾਂਜੀ।
ਤੇ ਆਪ ਕਿਹੜੀ ਆ ਬਾਈ, ਕਾਹਦੀ ਆ?
ਆਪ ABS ਦੀ ਆ ਬਾਈ।
ਆਪ ABS ਦੀ। ਤੇ ਬਾਈ ਮਦਰ ਮਿਲਕ ਰਿਕਾਰਡ ਕੀ ਹੈ ਇਹਦਾ?
ਬਾਈ ਮਦਰ ਮਿਲਕ ਰਿਕਾਰਡ 28 ਕਿਲੋ ਦਾ।
ਠੀਕ ਆ ਜੀ।
ਹਾਂਜੀ।
ਮਾਲਕਾਂ ਨੇ ਦੱਸਿਆ ਜੀ।
ਹਾਂਜੀ, ਉਹਨਾਂ ਨੇ।
ਕਿੰਨਾ ਕੁ ਪਾਜੂ ਬਾਈ ਦੁੱਧ ਇਹ?
ਦੁੱਧ ਬਾਈ ਐਤਕੀਂ 18-19 ਕਿਲੋ ਤਾਂ ਖੁੱਲਾ ਪਾਜੂ, ਕਿਉਂਕਿ ਵੱਛੀ ਦੇ ਅਜੇ 12-13 ਦਿਨ ਪਏ ਆ ਬਾਈ।
12-13 ਦਿਨਾਂ ਦੀ ਕੱਚੀ ਆ ਜੀ।
ਹਾਂਜੀ।
ਤੇ ਸੀਲ ਸਾਊ ਕਰਮ ਵਾਲੀ?
ਸੀਲ ਸਾਊ ਬਥੇਰੀ ਆ ਬਾਈ।
ਠੀਕ ਹੈ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ ਬਈ। ਤੋਰ ਕੇ ਦਿਖਾ ਦੇ ਤੁਸੀਂ ਥੋੜੇ ਜਿਹਾ। ਫੇਸ ਕੁਆਲਿਟੀ ਸੋਹਣੀ ਆ, ਬਾਕੀ ਚੰਗੇ ਕੱਦ ਕਾਠ ਦੀ ਆ ਜੀ। ਸੀਮਨ ਬਾਈ ਕਹਿੰਦਾ ਜੁਪੀਟਰ ਦਾ ਲੱਗਿਆ ਵਾ, ਸੈਕਸਡ ਸੀਮਨ ਫਾਰਮ ਚੋਂ ਲਿਆਂਦੀ ਆ ਬਾਘੇ ਪੁਰਾਣੇ ਤੋਂ ਜੀ। ਪ੍ਰੋਪਰ ਰਿਕਾਰਡ ਬਾਈ ਕੋਲ ਹੈਗਾ, ਜਿਹੜਾ ਵੀਰ ਲੈ ਕੇ ਜਾਊਗਾ ਬਾਈ ਕਹਿੰਦਾ ਆਪਾਂ ਪ੍ਰੋਪਰ ਰਿਕਾਰਡ ਦੇ ਦਾਂਗੇ। 18-19 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ, ਬਾਕੀ ਸੇਵਾ ਦੇ ਸਿਰ ਤੇ ਆ। ਲਿਆ ਵੀਰ ਵਾਪਸ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਜਾਤ ਬਰੀਡ ਦੀ ਚੰਗੀ ਆ ਜੀ। ਛੋਟਾ ਕੰਨ ਚੈੱਕ ਕਰ ਲਓ ਜੀ। ਬਾਈ ਦੰਦੋਂ ਕਿੰਨੀ ਹੈ?
ਦੰਦੋਂ ਬਾਈ 4 ਦੰਦ ਜਾਂ 6 ਦੰਦ ਹੋਊਗੀ, ਦੇਖੀ ਨਹੀਂ ਬਾਈ।
ਜੀ ਦੇਖੀ ਨਹੀਂ। ਤੇ ਮੂੰਹ ਤੋਂ ਬਾਈ ਕਹਿੰਦਾ ਜਾਂ 4 ਹੋਊਗੀ 6 ਹੋਊ। ਚੰਗੇ ਮਦਰ ਮਿਲਕ ਰਿਕਾਰਡ ਦੀ ਵੱਛੀ ਆ ਜੀ। ਮਾਂ ਦਾ ਦੁੱਧ 28 ਕਿਲੋ ਦੱਸਿਆ ਮਾਲਕਾਂ ਨੇ, 18 ਕਿਲੋ ਦੀ ਬਾਈ ਐਤਕੀ ਉਮੀਦ ਕਰਦੇ। ਲਗਭਗ 12-13 ਦਿਨਾਂ ਦੀ ਕੱਚੀ ਹੈ ਜੀ। 12-13 ਦਿਨਾਂ ਤੱਕ ਸੋਹਣਾ ਹਵਾਨਾ ਤਿਆਰ ਕਰ ਲੈਣਾ। ਬਾਕੀ ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਆ ਚਾਰੇ ਥਣ ਨਿਖੜਵੇਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਹੈ। ਜਾਤ ਬਰੀਡ ਚੈੱਕ ਕਰ ਲਓ, ਰਿਕਾਰਡ ਬਾਈ ਕਹਿੰਦਾ ਪ੍ਰੋਪਰ ਦੇ ਦਾਂਗੇ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਫੋਨ ਤੇ ਹੋਊਗਾ, ਜਮਾ ਜਾਇਜ਼ ਮੁੱਲ ਹੋਊਗਾ।
ਠੀਕ ਹੈ ਜੀ।
ਹਾਂਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਜਿਹੜੇ ਵੀਰ ਨੂੰ ਵੱਛੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ।
ਇੱਕ ਬਾਈ ਉਹ ਵੱਛੀ ਵੀ ਆਪਾਂ ਵੇਚਣੀ, ਉਹਦਾ ਮਹੀਨਾ ਰਹਿੰਦਾ, ਜੇ ਕਿਸੇ ਨੂੰ ਐਂ ਚਾਹੀਦੀ ਹੋਵੇ ਇਦਾਂ ਵੀ ਦੇ ਦਾਂਗੇ।
ਠੀਕ ਆ ਜੀ, ਇਹਦੀ ਵੀ ਡਿਟੇਲ ਲੈ ਲੈ। ਕਿੰਨਵੇਂ ਸੂਏ ਸੂਣਾ ਬਈ ਇਹਨੇ?
ਇਹਨੇ ਬਾਈ ਦੂਜੇ ਸੂਏ ਸੂਣਾ।
ਤੇ ਪਹਿਲੇ ਸੂਏ ਬਈ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਬਾਈ 29 ਕਿਲੋ ਦਾ ਦੁੱਧ ਦਾ ਰਿਕਾਰਡ ਆ।
ਠੀਕ ਆ, ਆਪਣੇ ਘਰੇ ਚੋਇਆ ਵਾ ਕਿ ਲਿਆਂਦੀ ਵੀ ਆ?
ਹਾਂ, ਘਰੇ ਚੋਇਆ ਵਾ ਬਾਈ।
ਠੀਕ ਆ ਜੀ, ਤੇ ਸੀਮਨ ਬਾਈ ਕਿਹੜਾ ਲੱਗਿਆ ਤੇ?
ਸੀਮਨ ਬਾਈ ਆਪਣਾ ਨੋਟ ਕਰਿਆ ਵਾ, ਉਹ ਡੈਨਮਾਰਕ ਦਾ ਲੱਗਿਆ ਵਾ।
ਠੀਕ ਆ, ਡੈਨਮਾਰਕ ਦਾ ਸੀਮਨ ਲੱਗਿਆ ਵਾ ਜੀ।
ਹਾਂ, ਵੱਡੇ ਕੱਦ ਕਾਠ ਦੀ ਆ ਪੂਰੇ ਦੀ।
ਤੇ ਇੱਕ ਮਹੀਨਾ ਲੈ ਜੂ ਲਗਭਗ।
ਇੱਕ ਮਹੀਨਾ ਪਿਆ ਜੀ।
ਤੋਰ ਕੇ ਦਿਖਾ ਦਿਓ ਜੀ ਫੇਰ।
ਫਰਵਰੀ ਦੀ 25 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ, ਫਰਵਰੀ ਦੀ 25 ਤਰੀਕ ਨੂੰ ਦਿਨ ਪੂਰੇ। ਤੇ ਬਈ ਥਣਾਂ ਦੀ ਓਕੇ ਹੋਊਗੀ?
ਜਮਾ ਗਾਰੰਟੀ ਆ ਬਾਈ ਫੁੱਲ।
ਠੀਕ ਆ ਜੀ, ਫਰਵਰੀ ਦੀ 25 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ। ਫੇਸ ਕੁਆਲਿਟੀ ਬਹੁਤ ਸੋਹਣੀ ਤੇ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ, ਪੂਰੇ ਵੱਡੇ ਕੱਦ ਕਾਠ ਦੀ। ਆਪ ਬਾਈ ਪਤਾ ਕਿਹੜੇ ਸੀਮਨ ਦੀ ਹੈ?
ਆਪ ਬਾਈ ਜੁਪੀਟਰ ਦੀ ਹੈ ਵੀ।
ਜੁਪੀਟਰ ਦੀ ਆ ਬਾਈ।
ਹਾਂ।
ਆਪ ਬਾਈ ਕਹਿੰਦਾ ਜੁਪੀਟਰ ਦੀ ਆ, ਡੈਨਮਾਰਕ ਦਾ ਸੀਮਨ ਲੱਗਿਆ ਵਾ।
ਹਾਂ
ਰਿਕਾਰਡ ਬਾਈ ਕੋਲ ਹੈਗਾ ਪ੍ਰੋਪਰ, ਬਾਈ ਕਹਿੰਦਾ ਲਿਖਿਆ ਵਾ, ਜਿਹੜਾ ਵੀਰ ਲੈ ਕੇ ਜਾਊਗਾ ਉਹਨੂੰ ਪ੍ਰੋਪਰ ਦੇ ਦਾਂਗੇ ਜੀ। ਥਣਾਂ ਥੁਣਾ ਦੀ ਓਕੇ ਹੋਊਗੀ, ਉਹਦੇ ਵੱਲੋਂ ਬੇਫਿਕਰ ਹੋ ਜਿਓ। ਤੇ ਬਾਈ ਸੀਲ ਸਾਊ ਪੂਰੀ ਸੀ?
ਬਾਈ, ਪੂਰੀ ਸੀਲ ਸਾਊ ਆ।
ਫੁੱਲ ਵਜਨ ਵਾਲੀ ਗਾਂ। 28 29 ਕਿਲੋ ਦਿੱਤਾ ਬਾਈ?
ਹਾਂ ਬਾਈ।
28 29 ਕਿਲੋ ਪਿਛਲੇ ਸੂਏ ਦਿੱਤਾ ਵਾ, ਐਤਕੀ ਪਲੱਸ ਦੀ ਉਮੀਦ ਆ। ਬਾਕੀ ਮਹੀਨਾ ਚੰਗੀ ਸੇਵਾ ਗੌਰ ਹੋ ਜੇ ਤਾਂ ਐਡੀ ਗਾਂ ਨੂੰ 28 29 ਕਿਲੋ ਕੋਈ ਬਾਹਲਾ ਵੀ ਨਹੀਂ, ਕਿਉਂਕਿ ਬਰੀਡ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਇਹ ਚੀਜ਼ ਦੀ ਜ਼ਿਆਦਾ ਪਰਖ ਹੋਊਗੀ। ਬਾਕੀ ਫੇਸ ਕੁਆਲਿਟੀ ਤੇ ਰੰਗ ਰੂਪ ਦੀ ਚੰਗੀ ਹੈ ਜੀ। ਇਹਦਾ ਮੁੱਲ ਵੀ ਬਾਈ ਫੋਨ ਤੇ?
ਨਹੀਂ, ਇਹਦਾ ਬਾਈ ਮੁੱਲ ਕਰ ਦਿੰਨੇ ਆਪਾਂ।
ਕੀ ਮੁੱਲ ਆ ਬਾਈ ਇਹਦਾ?
ਇਹ ਜੇ ਬਾਈ ਐਂ ਕਿਸੇ ਨੇ ਲੈਣੀ ਆ ਤਾਂ 1,20,000 ਦੀ ਦੇ ਦਿਆਂਗੇ।
ਅੱਜ ਦਾ ਮੁੱਲ?
ਹਾਂ, ਤੇ ਨਹੀਂ ਡੇਢ ਦੀ ਹੋਊਗੀ ਤਿਆਰ ਹੋਈ ਬਾਈ।
ਠੀਕ ਹੈ, ਅੱਜ ਦਾ ਮੁੱਲ ਬਾਈ ਕਹਿੰਦਾ 1,20,000 ਰੁਪਿਆ, ਜਿੱਦੇ ਤਿਆਰ ਹੋ ਗਈ ਉਹਦੇ ਮੁੱਲ 1.5 ਲੱਖ ਰੁਪਿਆ ਹੋਊਗਾ। ਇੱਕ ਮਹੀਨਾ ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਬਣ ਜਾਣਾ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਚਾਰੇ ਥਣ ਨਿਖੜਵੇਂ ਆ। ਬਾਕੀ ਝੋਲੀ ਤੁਸੀਂ ਦੇਖ ਸਕਦੇ ਹੋ, ਮਹੀਨੇ ਤੀਕਰ ਸੋਹਣਾ ਹਵਾਨਾ ਤਿਆਰ ਕਰੂਗੀ। 28 29 ਕਿਲੋ ਦੁੱਧ ਦਾ ਰਿਕਾਰਡ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।